ਕੀ ਡਿੱਗਿਆ, ਕੀ ਡਿੱਗਿਆ, ਕੀ ਡਿੱਗਿਆ? ਆਸਮਾਨ ਤੋਂ ਇੰਨਾ ਭਾਰੀ ਭਰਕਮ ਕੀ ਡਿੱਗਿਆ? ਦਹਿਸ਼ਤ ਚ ਆ ਗਏ ਲੋਕ, ਆਸ-ਪਾਸ ਪੈ ਗਿਆ ਏ ਘੇਰਾ। ਇਹ ਤਸਵੀਰਾਂ ਨੇ ਗੁਰਦਾਸਪੁਰ ਦੇ ਲਾਗਲੇ ਪਿੰਡ ਭੈਣੀ ਮੀਆਂ ਦੀਆਂ, ਜਿੱਥੇ ਕਿ 40 ਫੁੱਟ ਤੋਂ ਵੀ ਵੱਡਾ ਖੱਡਾ ਪੈ ਗਿਆ ਏ। ਦੱਸਿਆ ਜਾ ਰਿਹਾ ਏ, ਸਵੇਰੇ 4:45 ਵਜੇ ਪਿੰਡ ਦੇ ਲੋਕਾਂ ਨੇ ਜ਼ੋਰਦਾਰ ਆਵਾਜ਼ ਸੁਣੀ। ਐਡਾ ਜ਼ਬਰਦਸਤ ਧਮਾਕਾ ਸੀ, ਲੋਕਾਂ ਨੂੰ ਲੱਗਿਆ ਕਿ ਸ਼ਾਇਦ ਕੁਝ ਛੱਤ ਤੇ ਹੀ ਡਿੱਗ ਪਿਆ ਏ। ਬਸ ਫੇਰ ਕੀ ਸੀ, ਆਸ-ਪਾਸ ਦੇ ਲੋਕ ਦਹਿਸ਼ਤ 'ਚ ਆ ਗਏ। ਪਰ ਜਦੋਂ ਦਿਨ ਦਾ ਉਜਾਲਾ ਹੋਇਆ ਤਾਂ ਦੇਖਿਆ ਕਿ ਨਾਲ ਦੇ ਖੇਤ ਦੇ ਵਿੱਚ ਇੰਨਾ ਵੱਡਾ ਖੱਡਾ ਹੋ ਗਿਆ ਏ। ਹੁਣ ਲੋਕ ਦਹਿਸ਼ਤ 'ਚ ਆ ਗਏ ਤੇ ਆਸ-ਪਾਸ ਜਮ੍ਹਾਂ ਹੋਣੇ ਸ਼ੁਰੂ ਹੋ ਗਏ। ਘਟਨਾ ਦੀ ਖਬਰ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਏ। ਹੁਣ ਦੇਖਣਾ ਹੋਏਗਾ ਕਿ ਆਖਰਕਾਰ ਕਿਹੜੀ ਏਡੀ ਭਾਰੀ ਚੀਜ਼ ਆਸਮਾਨ ਤੋਂ ਡਿੱਗੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਚੱਲ ਰਿਹਾ ਹੈ ਤੇ ਪਾਕਿਸਤਾਨ ਵੱਲੋਂ ਭਾਰਤ ਦੇ ਵਿੱਚ ਡਰੋਨ ਹਮਲੇ ਕੀਤੇ ਜਾ ਰਹੇ ਨੇ। ਇਸ ਹਮਲਿਆਂ ਦੇ ਦੌਰਾਨ ਭਾਰਤ ਦੀਆਂ ਟੀਮਾਂ ਇਹਨਾਂ ਹਮਲਿਆਂ ਨੂੰ ਖਤਮ ਕਰ ਰਹੀਆਂ ਨੇ। ਸੋ ਇਸ ਤਰੀਕੇ ਦੀਆਂ ਤਸਵੀਰਾਂ ਲਗਾਤਾਰ ਪੰਜਾਬ ਭਰ ਚੋਂ ਸਾਹਮਣੇ ਆ ਰਹੀਆਂ ਨੇ। ਹੁਣ ਇੱਥੇ ਜੋ ਚੀਜ਼ ਡਿੱਗੀ ਹੈ, ਉਹ ਭਾਰਤ ਦੀ ਸੀ ਜਾਂ ਫਿਰ ਪਾਕਿਸਤਾਨ ਦੀ, ਇਸ ਦਾ ਖੁਲਾਸਾ ਤਾਂ ਪੜਤਾਲ ਤੋਂ ਬਾਅਦ ਹੀ ਹੋਏਗਾ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਕਿਸ ਤਰੀਕੇ ਦਾ ਮਾਹੌਲ ਹੈ। DAINIKMAIL PUNJABI TV ਦੇ ਲਈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਭਾਜੀ 4:45 ਦੇ ਆਵਾਜ਼ ਆਈ ਬਹੁਤ ਜ਼ਿਆਦੀ ਤੇ ਘਰਾਂ ਦੇ ਸ਼ੀਸ਼ੇ ਸ਼ੂਸ਼ੇ ਵੀ ਕਾਫੀ ਜ਼ਿਆਦਾ ਟੁੱਟੇ। ਉਦੋਂ ਤਾਂ ਲੱਗਦਾ ਸੀ ਵੀ ਕੋਠੇ ਤੇ ਡਿੱਗ ਪਿਆ।
ਅੱਛਾ।
ਬਾਅਦ 'ਚ ਮੁੰਡਿਆਂ ਨੇ ਚਲੋ ਇੱਧਰ ਉੱਧਰ ਫੋਨ ਫਾਨ ਕਰਕੇ ਥੋੜ੍ਹਾ ਜਿਹਾ ਦਿਨ ਹੋ ਗਿਆ ਸੀ ਤੇ ਪਤਾ ਲੱਗਾ ਵੀ ਆਪਣੀ ਪੈਲੀ 'ਚ ਡਿੱਗਾ। ਜਾਨੀ ਨੁਕਸਾਨ ਤੇ ਬਚਾਅ, ਜੇ ਪਿੰਡ ਡਿੱਗਦਾ ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਸੀ। ਪਿੰਡ ਨਾਲ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ, ਮੇਰੇ ਹਿਸਾਬ ਨਾਲ ਕੋਈ 4-5 ਕਿੱਲੇ ਹੀ ਹੋਣਾ ਜੀ। ਪਤਾ ਲੱਗਾ ਜੀ ਫਿਰ ਵੇਖੋ ਕਿ ਸਾਰੇ ਜਾਣੇ ਤੁਹਾਨੂੰ ਪਤਾ ਹੀ ਹੈ ਫੋਨਾਂ ਤੇ ਇੱਧਰ। ਪ੍ਰਸ਼ਾਸਨ ਪੁਲਿਸ ਆਈ ਸੀ ਜੀ, ਹੋਰ ਤੇ ਕੋਈ ਨਹੀਂ ਅਜੇ ਜੀ। ਤੇ ਉਹਨਾਂ ਵੇਖਿਆ ਹੀ ਆ, ਉਹ ਕਹਿੰਦੇ ਮਿਲਟਰੀ ਆਰਮੀ ਵਾਲੇ ਆਉਣਗੇ ਤੇ ਉਹ ਦੇਖਣਗੇ ਜੀ। ਨੁਕਸਾਨ ਤੇ ਆਮ ਲੋਕਾਂ ਦਾ ਹੀ ਹੋਣਾ ਜੀ, ਸਰਕਾਰ ਦਾ ਕਾਹਦਾ ਨੁਕਸਾਨ ਹੋਣਾ। ਹੋਰ 4 ਦਿਨ ਜੰਗ ਲੱਗੀ, ਵੇਖਿਓ ਤੁਸੀਂ ਮਹਿੰਗਾਈ ਕਿੱਦਾਂ ਵੱਧ ਜਾਣੀ ਹੈ ਜੀ। ਉਹਨਾਂ ਕਹਿਣਾ ਅਸੀਂ ਖਰਚਾ ਕੀਤਾ, ਸਾਰਾ ਕੁਝ ਕੀਤਾ।
ਮਾਹੌਲ ਤੇ ਇੰਨਾ ਗਮਗੀਨ ਹੋ ਗਿਆ ਵੀ ਪੂਰਾ ਇਲਾਕਾ ਹੀ ਸਾਡਾ ਇਸ ਏਰੀਆ ਦਾ ਇਕੱਠਾ ਹੋ ਗਿਆ ਵਾ ਵੀ ਬਹੁਤ ਜ਼ਿਆਦਾ। ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਜੇ ਦੁਸ਼ਮਣ ਦੇਸ਼ ਸੁੱਟ ਰਿਹਾ ਕਿ ਜਾਂ ਇਹ ਕੌਣ ਸੁੱਟ ਰਿਹਾ ਵਾ। ਜੇ ਦੁਸ਼ਮਣ ਦੀ ਇਹ ਮਿਜ਼ਾਈਲਾਂ ਵੀ ਆਉਂਦੀਆਂ ਵਾ ਤੇ ਉਹ ਬਿਲਕੁਲ ਬਾਣਾਂ 'ਚ ਡਿੱਗਣ ਦੀਆਂ ਆ ਕੇ। ਸਾਨੂੰ ਇਹ ਸਮਝ ਨਹੀਂ ਆ ਰਿਹਾ ਵੀ ਹੋ ਕੀ ਰਿਹਾ ਏ। ਇਹ ਸਾਨੂੰ ਕੋਈ ਵੀ ਦੁਸ਼ਮਣ ਦੇਸ਼ ਆਹੀ ਜਦ ਮੰਨ ਲਾ ਪਾਕਿਸਤਾਨ ਦੇ ਸੁੱਟਦੇ ਆ ਤਾਂ ਅੱਜ ਕੱਲ੍ਹ ਤਾਂ ਪੁਆਇੰਟ ਟੂ ਪੁਆਇੰਟ ਬੰਬ ਜਾਂਦਾ ਵਾ। ਤੇ ਇਹ ਸਾਰੇ ਬਾਣਾਂ 'ਚ ਕਿਉਂ ਬੰਬ ਜਾ ਰਿਹਾ, ਸਾਨੂੰ ਇਹ ਨਹੀਂ ਸਮਝ ਆ ਰਹੀ। ਫੌਜ ਵੀ ਰਹੇ ਆ।
ਦਹਿਸ਼ਤ ਫੈਲਾਉਂਦੇ, ਦਹਿਸ਼ਤ।
ਇਹ ਦਹਿਸ਼ਤ ਫੈਲ ਹੋ ਰਿਹਾ, ਕੀ ਹੋ ਰਿਹਾ, ਸਾਨੂੰ ਨਹੀਂ ਕੋਈ ਸਮਝ ਆ ਰਹੀ। ਜਿੰਨੀ ਵੀ ਬੰਬਾਰਡਮੈਂਟ ਸਾਡੇ ਏਰੀਆ 'ਚ ਪੰਧੇਰਾਂ 'ਚ ਹੋਈ, ਉਦਣ ਮੈਂ ਖੁਦ ਉੱਥੇ ਗਿਆ, ਉਹ ਵੀ ਇਦਾਂ ਹੀ ਖੇਤਾਂ 'ਚ ਸੁੱਟਿਆ, ਇੱਥੇ ਵੀ ਖੇਤਾਂ 'ਚ ਸੁੱਟੇ ਤਿੰਨ ਚਾਰ ਬੰਬ। ਤੇ ਬੜੀ ਇੱਕ ਹੈਰਾਨਗੀ ਵਾਲੀ ਗੱਲ ਆ ਰਹੀ ਆ ਵੀ ਇਹ ਬੰਬਾਰਡਮੈਂਟ ਕਿੱਥੋਂ ਆ ਰਹੀ ਆ, ਕੀ ਆ ਰਿਹਾ ਵਾ, ਸਾਨੂੰ ਇਹ ਸਮਝ ਤੋਂ ਬਾਹਰ ਆ।
ਜਿਹੜੇ ਬੰਬਾਰਡਮੈਂਟ ਹੋ ਰਹੀ ਆ, ਜੋ ਕੁਝ ਵੀ ਹੋ ਰਿਹਾ, ਬਹੁਤ ਮਾੜਾ ਪੰਜਾਬ ਵਾਸਤੇ ਹੋ ਰਿਹਾ, ਖਾਸ ਕਰਕੇ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਵਾਸਤੇ। ਅਸੀਂ ਪੁਰਾਣਾ ਸਾਬਕਾ ਫੌਜੀ ਹਾਂ। ਸਾਨੂੰ ਇਹ ਚੀਜ਼ ਦਾ ਮਾਣ ਵੀ ਆ ਵੀ ਜਿਹੜੀ ਜ਼ਿਆਦਾ ਬੰਬਾਰਡਮੈਂਟ ਹੈ, ਇਹ ਉੱਪਰ ਹੀ ਸਾਡੀਆਂ ਵੀ ਜਿਹੜੀਆਂ ਮਿਜ਼ਾਈਲਾਂ, ਜਿਹੜੀ ਉਹਨਾਂ ਦੀ ਮਿਜ਼ਾਈਲਾਂ ਆ ਰਹੀਆਂ, ਉਹਨਾਂ ਨੂੰ ਉੱਤੇ ਹੀ ਡਿਸਟਰਾਏ ਕੀਤਾ ਜਾ ਰਿਹਾ। ਸਾਡੇ ਕੋਲ ਟੈਕਨੋਲੋਜੀ ਹੈਗੀ ਆ, ਟੈਕਨੋਲੋਜੀ ਕਰਕੇ ਜਿਹੜੀ ਉੱਪਰ ਦੇ ਉੱਪਰ ਹੀ ਹੋ ਰਹੀ ਹੈ। ਪਰ ਜਿਹੜੀ ਅੱਜ ਇਹ ਜਿਹੜੀ ਹੋਈ ਹੈ, ਇਹ ਬੰਬਾਰਡਮੈਂਟ ਦੂਸਰੀ ਕਿਸਮ ਦੀ ਲੱਗਦੀ ਹੈ। ਇਹ ਅਟੈਕ ਨਹੀਂ ਹੈ, ਇਹ ਅਟੈਕ ਉਹ ਵੀ ਹੋ ਸਕਦਾ, ਮਿਜ਼ਾਈਲ ਨਹੀਂ ਹੋ ਸਕਦੀ। ਜਿਹੜੇ ਡਰੋਨ ਆਇਆ, ਡਰੋਨ ਦਾ ਜ਼ਰੂਰ ਇਹ ਧਮਾਕਾ ਹੋ ਸਕਦਾ। ਜਿਹੜੇ ਪਿਛੇ ਵੀ ਗਰਕ ਹੋਈਆਂ ਜਿਹੜੀਆਂ ਮਿਜ਼ਾਈਲਾਂ ਜਿਹੜੀਆਂ ਉੱਪਰ ਹੀ ਕੀਤੀਆਂ, ਉਹਨਾਂ ਮਿਜ਼ਾਈਲਾਂ ਤੋਂ ਉੱਥੇ ਆ ਰਿਹਾ ਵੀ ਇੰਡੀਆ ਦੀ ਮਿਜ਼ਾਈਲ ਵਿੱਚ ਪੁਰਜੇ ਮਿਲੇ ਆ। ਜਿਸ ਤਰ੍ਹਾਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਇੰਡੀਆ ਨੇ ਸੁੱਟੀ ਹੋਣ, ਪਰ ਇਹ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਇੱਕ ਗੋਲੀ ਵਾਸਤੇ 1000 ਬੰਦਾ ਲੱਗਦਾ, ਇੱਕ ਗੋਲੀ ਨੂੰ ਬਚਾਉਣ ਵਾਸਤੇ 1000 ਫੌਜੀ ਲੱਗਦਾ। ਹੁਣ ਇੱਕ ਮਿਜ਼ਾਈਲ ਉਹਨਾਂ ਦੀ ਆਈ ਹੈ ਤੇ ਕਿੰਨੀਆਂ ਮਿਜ਼ਾਈਲਾਂ ਉਹਦੇ ਮਗਰ ਲੱਗੀਆਂ ਹੋਣਗੀਆਂ ਤਾਂ ਫੇਰ ਜਾ ਕੇ ਉਹਨੂੰ ਸੁੱਟੀ ਆ। ਉਹ ਜਿਹੜੇ ਇੰਡੀਆ ਦੇ ਪੁਰਜੇ ਮਿਲਦੇ ਆ, ਉਹਨੂੰ ਜਿਹੜੀ ਮਿਜ਼ਾਈਲ ਨੂੰ ਖਤਮ ਕਰਨ ਵਾਸਤੇ ਲੱਗੇ ਆ, ਉਹ ਘੱਟੋ ਘੱਟ 10 ਮਿਜ਼ਾਈਲਾਂ ਸਾਡੇ ਗੋਲੇ ਹੋਣਗੇ ਜਿਹੜੇ ਕਿ ਉੱਤੇ ਖਤਮ ਹੋਏ ਆ। ਤੇ ਤਦ ਕਰਕੇ ਉਹਨਾਂ ਦੇ ਸਾਡੇ ਪੁਰਜੇ ਜਿਹੜੇ ਸਾਨੂੰ ਜਿਹੜੀ ਇਹ ਕਲੈਰੀਫਿਕੇਸ਼ਨ ਦੇਣੀ ਬਹੁਤ ਜ਼ਰੂਰੀ ਹੈ। ਇਹ ਜਿਹੜੇ ਪੁਰਜੇ ਮਿਲੇ ਆ, ਪੁਰਜੇ ਇਹ ਕਰਕੇ ਆ ਵੀ ਉੱਪਰ ਸਾਡੀ ਇਹ ਜਿਹੜੀਆਂ ਉਹਨੂੰ ਡਿਸਟਰਾਏ ਕਰਕੇ S-400 ਜਿਹੜੀ ਮਿਜ਼ਾਈਲਾਂ ਸਾਨੂੰ ਮਿਲੀਆਂ ਰਸ਼ੀਆ ਤੋਂ, ਉਹ ਖਤਮ ਕਰ ਰਹੀਆਂ।
ਠੀਕ ਹੈ।
ਤੇ ਇਹ ਜਿਹੜੀ ਬੰਬਾਰਡਮੈਂਟ ਸਾਡੇ ਪੰਜਾਬ 'ਚ ਹੀ ਕਦੀ ਹੋ ਰਹੀ ਹੈ, ਸਾਡੇ ਵਾਸਤੇ ਬਹੁਤ ਦੁਖਦਾਈ ਹੈ।
ਧੰਨਵਾਦ।